ਤੇ ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਆਪਣਾ ਵੀਰੇ ਬਰਨਾਲਾ ਸ਼ਹਿਰ ਆ, ਟਿੱਕਰੀ ਵਾਲਾ ਰੋਡ 0 ਪੁਆਇੰਟ।
ਠੀਕ ਹੈ, ਮੋਬਾਈਲ ਨੰਬਰ ਆਪਣੇ?
84373 51696।
84373
51696।
51696।
ਹਾਂਜੀ।
ਇਹ ਆਪਣੇ ਕੋਲ ਦੋ ਵੱਛੀਆਂ, ਇਹ ਆਪਣੇ ਖਰੀਦੀਆਂ ਮੈਂ ਜਾਂ ਘਰੇਲੂ ਆ?
ਹਾਂ ਵੀਰੇ, ਫਾਰਮ ਦੀਆਂ ਵੱਛੀਆਂ ਨੇ।
ਠੀਕ ਹੈ, ਆਪਾਂ ਦੋਨੇ ਜੋੜਾ ਇੱਕ ਥਾਂ ਤੋਂ ਲਿਆਂਦਾ ਸੀਗਾ?
ਹਾਂ, ਜੋੜਾ ਲਿਆ ਸੀ ਵੀਰੇ ਆਪਾਂ।
ਠੀਕ ਹੈ, ਚੰਗੇ ਰਿਕਾਰਡ ਵਾਲਿਆਂ ਦੀਆਂ?
ਹਾਂ ਵੀਰੇ, ਚੰਗੇ ਰਿਕਾਰਡ ਵਾਲੀਆਂ ਹੈਗੀਆਂ, 30 30 ਲੀਟਰ ਵਾਲੀਆਂ ਝੋਲੀਆਂ ਝੋਲੀਆਂ ਦੇਖ ਸਕਦੇ ਨੇ।
ਠੀਕ ਹੈ, ਤੇ ਕਿੰਨੀ ਕੁ ਉਮਰ ਹੈ ਲਗਭਗ ਇਹਨਾਂ ਦੀ?
ਇਹ ਹੈਗੀ 10.5 10 ਮਹੀਨੇ ਦੀਆਂ ਦੋਨੇ।
ਠੀਕ ਹੈ, ਸਾਲ ਤੋਂ ਅੰਦਰ ਅੰਦਰ ਆ।
ਹਾਂ।
ਠੀਕ ਹੈ, ਸੋ ਮੂੰਹ ਮੱਥਾ ਦੇਖੋ ਪਹਿਲਾਂ ਇਹਨਾਂ ਦਾ, ਮੈਂ ਮੱਥੇ ਤੇ ਟੋਆ ਤੇ ਕੰਨ ਨਿੱਕਾ ਨਿੱਕਾ, ਤੇ ਬਾਕੀ ਥਣ ਦੇਖੋ, ਚਾਰੇ ਥਣਾਂ ਕੋਈ ਫੋਟ ਸਾਂਗ ਨਹੀਂ, ਝੋਲੀ ਝਾਲੀ ਚੰਗੀ ਆ ਪੂਰੀ ਵਧੀਆ ਹਨਾ।
ਝੋਲੀ ਵੀਰੇ ਬਹੁਤ ਚੰਗੀ ਹੈਗੀ।
ਦੇਖੋ ਝੋਲੀ ਦੇਖੋ ਵੱਛੀ ਦੀ, ਬਹੁਤ ਚੰਗੀ ਵੱਛੀ, ਲਗਭਗ ਮੰਨ ਕੇ ਚੱਲੇ ਵੀ 3-4 ਮਹੀਨੇ ਸਾਂਭ ਕੇ ਬੰਨ੍ਹਣ ਵਾਲੇ ਬੱਚੇ ਹਨਾ।
ਹਲੋ ਮੈਂ ਦੇਖ। ਹਾਂ ਵੀਰੇ, ਜੇ ਬੰਦਾ ਕੋਈ 2 ਮਹੀਨੇ ਸਮਾਈ ਕਰ ਲੂਗਾ ਤਾਂ ਬੰਦਾ ਵਧੀਆ ਬਣ ਜਾਣਗੇ 3 ਮਹੀਨੇ।
ਠੀਕ ਆ, ਦੂਜੀ ਦਿਖਾ ਦੀ ਫਿਰ ਇਕੱਠੇ ਤੋਰ ਦਾਂਗੇ ਆਪਾਂ।
ਹਾਂ
ਸੋ ਥਣ ਇਹਦੇ ਵੀ ਦੇਖ ਸਕਦੇ ਹੋ, ਪੂਸ ਬੜੀਆਂ ਥਣ ਚਾਰ ਹੀ ਆ, ਆ ਪੀਣਾ ਜਾਂ ਫਿਰ ਪਹਿਲੇ ਬੰਨ੍ਹਦੀਆਂ ਹੈ ਵੀ ਸੋਹਣੇ ਲੱਗਦੇ ਨਾਲੇ।
ਹਾਂ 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 ਹੂੰ।
ਠੀਕ ਹੈ, ਖੋਲੀ ਆ ਤੋਰੀ ਇਹਨਾਂ ਨੂੰ। ਸੋ 10 10 10.5 ਕੁ ਮਹੀਨੇ ਇਹਨਾਂ ਦੀ ਉਮਰ ਹੈਗੀ ਆ। ਦੂਜੇ ਨੰਬਰ ਵਾਲੀ ਤੋਰ ਦੇ ਸਮਾਰ ਕੇ ਨੂੰ। ਸੋ ਮੱਥੇ ਤੇ ਟੋਆ ਵਗੈਰਾ ਦੇਖੋ ਤੇ ਪੂਰੀ ਜਾਤ ਪਾਤ ਵਾਲੀ ਵੱਛੀ ਆ, ਰਾਜੀ ਪਲੀਆਂ ਪਲਾਈਆਂ ਜਮਾ। ਜੋੜਾ ਕਿਸੇ ਵੀਰ ਨੇ ਲੈਣਾ ਹੋਵੇ ਜੋੜਾ ਲੈ ਸਕਦੇ ਹੋ, ਕੱਲੀ ਕੱਲੀ ਨੇ ਕੱਲੀ ਲੈ ਸਕਦੇ ਹੋ। ਸੋ ਦੇਖੋ ਤੋਰਾ ਵਗੈਰਾ, ਕੋਈ ਕਿਸੇ ਪਾਸਿਓਂ ਹੰਬੀਆਂ ਥੱਕੀਆਂ ਲਿੱਸਿਆਂ ਨਹੀਂ, ਬਾਕੀ ਸਾਂਭੀਆਂ ਵੀ ਵੀਰ ਦੇ ਵਧੀਆ ਹੈਗੀਆਂ।
ਵਧੀਆ ਵੀਰੇ, ਰਾਜੀ ਹੈਗੀਆਂ ਯਾਰ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ।
ਠੀਕ ਹੈ, ਤੇ ਮੁੱਲ ਵਾੜੀ ਇਹਨਾਂ ਦਾ ਕੀ ਰੱਖਿਆ ਫਿਰ?
ਵੀਰੇ ਮੁੱਲ ਕੱਲੀ ਕੱਲੀ ਦਾ ਤਾਂ ਹੋਊਗਾ ਇਹਦਾ ਆਪਾਂ ਕਰਾਂਗੇ 27,000 ਰੁਪਏ।
ਤੇ ਜੋੜੇ ਦਾ ਕੀ ਮੁੱਲ ਰੱਖਿਆ?
ਤੇ ਉਹਦਾ ਆਪਾਂ 24,000 ਰੁਪਏ ਕਰਦੇ ਹਾਂ।
ਠੀਕ ਹੈ, 45 ਜਾਂ 47 ਲਗਭਗ ਜੋੜੇ ਦਾ ਮੁੱਲ ਹੈਗਾ ਗਾ।
ਹਾਂ, ਜੇ ਕੋਈ ਜੋੜਾ ਲਊਗਾ ਤਾਂ ਵਧੀਆ ਮਾਣ ਤਾਨ ਕਰ ਦਾਂਗੇ।
ਠੀਕ ਹੈ, ਸੋ ਵੀਰੋ 24 24 22 22 ਹਜ਼ਾਰ ਰੁਪਇਆ ਹੈਗਾ ਮੁੱਲ ਇਹਨਾਂ ਦਾ, 45 ਮੰਨ ਸਕਦੇ ਜੋੜੇ ਦਾ ਮੁੱਲ ਸਾਢੇ ਬਾਈ ਬਾਈ ਹਜ਼ਾਰ ਰੁਪਇਆ। ਤੇ ਜੇ ਕੋਈ ਵੀਰ ਇਕੱਠੀਆਂ ਖਰੀਦੂ ਤਾਂ ਮਾਣ ਤਾਨ ਹੋ ਜਾਊਗਾ। ਇਹਨੂੰ ਵੀ ਤੋਰ ਦੀ ਪਹਿਲੇ ਨੰਬਰ ਵਾਲੇ ਨੂੰ। ਸੋ ਇਹ ਵੀ ਵੱਛੀ ਬਹੁਤ ਚੰਗੀ ਆ, ਜਾਤ ਪਾਤ ਚੰਗੀਆਂ ਬਰੀਡ ਦੇ ਵਿੱਚ ਬੱਚੀ ਆ।
ਇਹ ਝੋਲੀ ਝੋਲੀ ਵੀਰੇ ਮਾਰਦੀ ਮਾੜਾ ਜਿਹਾ ਦੇਖ ਲਈ।
ਠੀਕ ਹੈ, ਸੋ ਦੇਖੋ ਕੱਦ ਕਾਠ ਵੀ ਚੰਗਾ, ਤੋਰ ਦੀ ਮਾੜਾ ਡਰਦੀ ਆ।
ਹੁਣ ਡਰਦੀ ਹੈਗੀ, ਕੈਮਰੇ ਤੋਂ ਡਰਦੀ।
ਸੋ ਝੋਲੀ ਬਹੁਤ ਚੰਗੀ ਆ, ਗੁਲਾਬੀ ਗੁਲਾਬੀ ਥਣ ਸੋਹਣਾ ਜਰਸੀ ਨੇ ਕੱਢਣਾ ਇਹਨੇ। ਤੇ ਜੋੜਾ ਵਿਕਾਊ ਆ, 45,000 ਰੁਪਏ ਕੀਮਤ ਆ, ਮਾਣ ਤਾਨ ਵਿੱਚੋਂ ਇਹਨਾਂ ਦੇ ਹੋ ਜਾਊਗਾ। ਸੋ ਝੋਲੀ ਦੇਖੋ, ਝੋਲੀ ਪੂਰੀ ਚੰਗੀ ਖਬਰਦਾਰ।
ਝੋਲੀ ਵੀਰੇ ਹੁਣੀ ਕੱਢੀ ਜਾਂਦੀਆਂ, ਦੇਖ ਲਾ ਤੇਰੇ।
ਠੀਕ ਹੈ, ਸੋ ਜੋੜਾ ਬੱਚਿਆਂ ਦਾ ਫੋਰ ਸੇਲ ਆ ਇਹ, ਖਾਸ ਬਰਨਾਲਾ ਸ਼ਹਿਰ ਠਿੱਕਰੀ ਰੋਡ 0 ਪੁਆਇੰਟ ਇੱਥੇ ਸੋਨੀ ਕੋਲੇ ਪੰਜ ਦੀ ਰਿਹਾਇਸ਼ ਆ। ਸੋ ਦੋਨਾਂ ਬੱਚਿਆਂ ਦੇ ਵਿੱਚੋਂ ਕੋਈ ਵੀ ਵੱਛੀ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।